ਹਾਂਜੀ ਮਿੱਤਰੋ, ਛੱਬੀ ਕਿੱਲਿਆਂ ਦਾ ਟੱਕ ਲੈ ਕੇ ਆਏ ਆ। ਤੁਸੀਂ ਮਿੱਟੀ ਦੇਖ ਸਕਦੇ ਹੋ, ਕਾਲੀ ਮਿੱਟੀ ਹੈਗੀ, ਕਾਲੀ ਮਿੱਟੀ ਦਾ ਵਾਹਣ ਹੈ। ਇੱਧਰ ਲਿੰਕ ਰੋਡ ਆ ਗਿਆ, ਉਹ ਸਾਹਮਣੇ ਜਿਹੜੇ ਦਰਖਤ ਦਿਸ ਰਹੇ ਨੇ ਉਹ ਆ ਗਿਆ ਵੱਡਾ ਰੋਡ। ਇਹ ਹਰਿਆਣੇ ਦਾ ਹਰਿਆਣੇ ਦਾ ਵਾਹਣ ਇਹ, ਤੇ ਨੇੜੇ ਕਾਲਿਆਂ ਵਾਲੀ ਮੰਡੀ ਪੈਂਦੀ ਹੈ। ਉਹ ਜਿਹੜਾ ਰੋਡ ਹੈ ਡੱਬਵਾਲੀ ਸਰਦੂਲਗੜ੍ਹ ਕਾਲਿਆਂ ਵਾਲੀ ਮੰਡੀ ਵਿੱਚ ਦੀ ਹੋ ਕੇ ਜਾਂਦਾ ਹੈ, ਤੇ ਪਰ ਉਸ ਰੋਡ ਤੋਂ ਚਾਰ ਕਿੱਲੇ ਦੂਰੀ ਤੇ ਇਹ ਵਾਹਣ ਪੈਂਦਾ ਗਾ। ਤੇ ਆਹ ਆ ਗਿਆ ਲਿੰਕ ਰੋਡ, ਲਿੰਕ ਰੋਡ ਤੇ ਸੱਤ ਕਿੱਲੇ ਲੱਗਦੇ ਨੇ, ਦੋ ਮੋਟਰਾਂ ਹੈਗੀਆਂ। ਡਿਮਾਂਡ ਹੈ ਜਿਹੜੀ ਉਹ ਸੈਂਤੀ ਲੱਖ ਰੁਪਈਆ ਹਰਿਆਣੇ ਦੇ ਵਿੱਚ ਵਾਹਣ ਹੈ। ਜੇ ਕਿਸੇ ਨੇ ਲੈਣਾ ਹੈ ਤਾਂ ਤੁਸੀਂ ਸਾਡੇ ਨਾਲ ਸਕਰੀਨ ਦੇ ਦਿੱਤੇ ਉੱਤੇ ਸੰਪਰਕ ਕਰ ਸਕਦੇ ਹੋ। ਫੁੱਲ ਵੀਡੀਓ ਦੇਖਣ ਲਈ ਸਾਡਾ YouTube ਦਾ ਚੈਨਲ ਹੈ, ਜਿਹਤੇ ਅਸੀਂ ਸਾਰੀਆਂ ਜ਼ਮੀਨਾਂ ਦੀਆਂ ਵੀਡੀਓ ਪਾਉਂਦੇ ਹਾਂ, Punjab Da Sach। ਉਹ 'ਤੇ ਤੁਸੀਂ ਹਰ ਇੱਕ ਪ੍ਰਕਾਰ ਦਾ ਟੱਕ ਜਿਹੜਾ ਤੁਸੀਂ ਪੰਜਾਬ ਐਂਡ ਹਰਿਆਣੇ ਦਾ ਤੁਸੀਂ ਟੱਕ ਦੇਖ ਸਕਦੇ ਹੋ। ਪਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਹਾਂ ਅਸੀਂ, ਬਠਿੰਡਾ, ਮਾਨਸਾ, ਸਰਸਾ ਜ਼ਿਲ੍ਹਾ, ਤੇ ਇਹਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਮੀਨ ਲੈਣ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਦੂਜਿਆਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਜਿਹੜੇ ਕਹਿੰਦੇ ਨੇ ਵੀ ਸਾਨੂੰ ਫਲਾਣੇ ਜ਼ਿਲ੍ਹੇ 'ਚ ਜ਼ਮੀਨ ਦੇ ਦਿਓ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ, ਉਹ ਸਾਨੂੰ ਫੋਨ ਨਾ ਕਰਨ। ਕਿਸੇ ਵੀ ਪ੍ਰਕਾਰ ਦੀ ਕੋਈ ਐਡ ਕਰਾਉਣੀ ਹੈ, ਉਹ ਸਾਡਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਨੰਬਰ, ਉਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਹਿਰੀ ਪਾਣੀ ਜਿਹੜਾ ਇਹਦਾ ਵਾਧੂ ਆ, ਦੋ ਮੋਟਰਾਂ ਆਈਆਂ, ਤੇ ਸਕਰੀਨ 'ਤੇ ਦਿੱਤਾ ਹੋਇਆ ਨੰਬਰ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।